ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਵਹਿੜਾਂ ਕ੍ਰੋਸ ਬਰੀਡ ਦੇ ਵਿੱਚ ਦੋਸਤੋ ਹਨ। ਏਰੀਆ ਜਿਹੜਾ ਹੈਗਾ ਵੀਰ ਜੀ, ਉਹ ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ Tarntaran ਆ ਜਾਂਦਾ ਹੈ ਜੀ। ਸੋ ਕਿਸਾਨ ਵੀਰੋ, ਅੱਗੇ ਵੀ ਵੀਰ ਹੋਣਾਂ ਦੀਆਂ ਆਪਾਂ ਕਾਫੀ ਵੀਡੀਓ ਪਾਈਆਂ ਨੇ, ਵੀਰ ਹੋਣਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਪੁੱਛ ਲਾਂਗੇ ਵਹਿੜਾਂ ਦੀ ਕੀ ਡਿਟੇਲ ਹੈਗੀ ਆ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਇਹਨਾਂ ਵਹਿੜਾਂ ਦੀ ਡਿਟੇਲ ਹੈਗੀ ਆ, ਸੋ ਕਿੰਨਾ ਮਿਲਕ ਕਰ ਦੇਣਗੀਆਂ। ਚੱਲਦੇ ਹਾਂ ਵੀਰ ਹੋਣਾਂ ਦੇ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਪਹਿਲਾਂ ਤਾਂ ਇੱਕ ਵਾਰੀ ਆਪਣਾ ਨਾਮ ਜ਼ਰੂਰ ਦੱਸੀਏ।
ਜਗਰੂਪ ਸਿੰਘ, ਪਿੰਡ ਅਲਗੋਂ ਕਲਾਂ ਤੇ ਜ਼ਿਲ੍ਹਾ Tarntaran.
ਠੀਕ ਆ ਜੀ। ਠੀਕ ਆ ਜੀ, ਠੀਕ ਆ। ਸੋ ਇਹ ਵੀਰ ਜੀ ਜਿਹੜਾ Bhikiwind ਤੋਂ ਆਪਣਾ ਖੇਮਕਰਨ ਰੋਡ ਤੇ ਪਿੰਡ ਪੈ ਗਿਆ ਜੀ।
ਹਾਂਜੀ।
ਠੀਕ ਆ। ਸੋ ਕਈ ਵਾਰ ਪਿੰਡ ਦੇ ਨਾਮ ਵੀ ਇੱਥੇ ਦੋ ਹੈਗੇ, ਅਲਗੋਂ ਕੋਠੀ ਦੋ ਇੱਥੇ ਤਕਰੀਬਨ ਪੈ ਜਾਂਦੀਆਂ ਨੇ। ਇਹ ਪਿੰਡ ਮਤਲਬ ਕਿ Bhikiwind ਤੋਂ ਕਿੰਨੇ ਕੁ ਕਿਲੋਮੀਟਰ ਹੈਗਾ?
Bhikiwind ਤੋਂ 11 ਕਿਲੋਮੀਟਰ।
ਠੀਕ ਆ ਜੀ। ਸੋ ਵੀਰ ਜੀ, ਅੱਜ ਆਪਾਂ ਜਿਹੜੇ ਦੋ ਐਨੀਮਲ ਲੈ ਕੇ ਆਏ ਆ, ਦੋ ਪਸ਼ੂ ਲੈ ਕੇ ਆਏ ਆ, ਇਹ ਵਹਿੜਾਂ ਦੇ ਵਿੱਚ ਹਨ।
ਹਾਂਜੀ।
ਠੀਕ ਆ। ਕਿਸਾਨ ਵੀਰੋ, ਜਿਹੜੇ ਮੋਬਾਈਲ ਨੰਬਰ ਨੇ ਵੀਰ ਹੋਣਾਂ ਦੇ, ਜਗਰੂਪ ਸਿੰਘ ਹੋਣਾਂ ਦੇ, ਇੱਕ ਵਾਰੀ ਆਪਾਂ ਫੇਰ ਜਿਹੜਾ ਵੀਡੀਓ ਦੇ ਵਿੱਚ ਵੀਰ ਹੋਣਾਂ ਦੇ ਨੰਬਰ ਦੇ ਦਿੰਦੇ ਨੇ, ਬੋਲ ਕੇ ਵੀਰ ਦੱਸ ਦਿੰਦਾ। ਜਗਰੂਪ ਵੀਰ ਜੀ, ਬੋਲ ਕੇ ਦੱਸ ਦਿਓ ਆਪਣੇ ਨੰਬਰ ਜਿਨ੍ਹਾਂ ਤੇ ਆਪਣੇ ਵੀਰਾਂ ਨੇ ਕੰਟੈਕਟ ਕਰਨਾ।
9871131174।
ਠੀਕ ਹੈ ਜੀ।
9871131174।
ਠੀਕ ਹੈ ਜੀ।
84376 34902।
ਠੀਕ ਆ ਜੀ। ਸੋ ਜਗਰੂਪ ਵੀਰ ਜੀ, ਜਿਹੜਾ ਹੁਣ ਟਾਈਮ ਹੋਇਆ ਆਪਾਂ ਵੀਡੀਓ ਸ਼ੂਟ ਕੀਤੀ ਹੈ, ਕਿੰਨਾ ਕੁ ਟਾਈਮ ਤਕਰੀਬਨ? ਸੋ ਕਿਸਾਨ ਵੀਰੋ,
ਵੀਰ ਜੀ 1:30 ਹੋ ਗਏ ਨੇ।
1 ਵੱਜ ਕੇ ਦੋਸਤੋ ਜਿਹੜਾ 30 ਮਿੰਟ ਦਾ ਟਾਈਮ ਹੈਗਾ, ਤਕਰੀਬਨ 1:30 ਦਾ ਟਾਈਮ ਹੈਗਾ। ਇਹ ਜਿਹੜੀ ਵਹਿੜ ਦੋਸਤੋ ਆਪਾਂ ਦਿਖਾਈ ਆ, ਅਡਰ ਬਿਲਕੁਲ ਜਿਹੜਾ ਸ਼ਾਮ ਈਵਨਿੰਗ ਟਾਈਮ ਤੇ ਜਦੋਂ ਚੁਆਈ ਆ, ਤਕਰੀਬਨ ਵੀਰ ਜੀ ਕਿੰਨੇ ਵਜੇ ਚੁਆਈ ਕਰਦੇ ਹੋ?
ਹਾਂਜੀ।
ਠੀਕ ਆ ਜੀ, 1:30 ਦਾ ਟਾਈਮ ਆ ਦੋਸਤੋ। ਬਾਕੀ ਤਕਰੀਬਨ ਵੀਰ ਜੀ ਕਿੰਨੇ ਵਜੇ ਚੁਆਈ ਹੁੰਦੀ ਹੈ ਇਹਦੀ?
ਸਵੇਰੇ 7 ਵਜੇ ਵੀਰ ਜੀ ਚਵਾਈ ਹੁੰਦੀ।
7 ਵਜੇ ਸਵੇਰੇ ਚੁਆਈ, ਸ਼ਾਮ ਦਾ ਵੀ ਟਾਈਮ ਬਿਲਕੁਲ 6:30 7 ਵਜੇ।
ਹਾਂਜੀ, 6:30 7 ਇੱਥੇ ਹੀ।
ਦੋਸਤੋ, ਜਿਹੜੇ ਮੇਰੇ ਵੀਰ ਨੇ ਚੁਆਈ ਕਰਨੀ ਹੁਣ ਆਪਦੀ ਟਾਈਮ ਟੂ ਟਾਈਮ ਚੁਆਈ ਵੀ ਤੁਸੀਂ ਕਰ ਸਕਦੇ ਹੋ। ਬਾਕੀ ਜਿਹੜਾ ਰਾਤ ਨੂੰ ਆ 6:30 ਤੋਂ 7 ਵਜੇ ਦਾ ਟਾਈਮ ਆ, ਉਦੋਂ ਜਿਹੜਾ ਅਡਰ ਆ ਇਸ ਵਹਿੜ ਨੇ ਜਿਹੜੀ ਸੂਈ ਆ HF cross ਆ, ਇਹਨੇ ਹੋਰ ਵੀ ਆਪਣਾ ਬਣਾ ਕੇ ਬਿਲਕੁਲ ਤਿਆਰ ਕਰ ਲੈਣਾ ਹੈ ਜੀ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੁਣ ਇਹ ਵਹਿੜ ਖਰੀਦਣ ਦੇ ਆਪਣਾ ਜਿਹੜਾ ਮੌਕੇ ਤੇ ਆ, ਤੁਸੀਂ ਤਸੱਲੀ ਬਿਲਕੁਲ ਜ਼ਰੂਰ ਖੁਦ ਵੀਰ ਹੋਣਾਂ ਦੇ ਕੋਲ ਆ ਕੇ ਕਰ ਸਕਦੇ ਹੋ। ਗੱਲ ਕਰ ਲੈਂਦੇ ਆ ਇਸ ਪਹਿਲੀ ਵਹਿੜ ਦੀ, ਤੇ ਇਹਦੇ ਬਾਰੇ ਸਾਨੂੰ ਚਾਨਣਾ ਜ਼ਰੂਰ ਪਾਓ ਵੀ ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ, ਕੀ ਹੈਗਾ ਇਹਦੀ ਡਿਟੇਲ ਜੀ।
ਇਹ ਵੀਰ ਜੀ ਪਹਿਲਾ ਸੂਆ ਸੂਣ ਜਾ ਰਹੀ ਆ ਤੇ 1-2 ਦਿਨ ਰਹਿ ਗਏ ਇਹਦੇ ਬਸ।
ਠੀਕ ਹੈ। ਠੀਕ ਹੈ ਜੀ, 2 ਕੁ ਦਿਨ ਹਜੇ ਰਹਿ ਗਏ ਆ ਜੀ।
ਹਾਂਜੀ, 2 ਕੁ ਦਿਨ ਜੀ।
ਠੀਕ ਹੈ ਜੀ। ਬਾਕੀ ਇਹ ਥੋੜ੍ਹਾ ਜਿਹਾ ਮਿਕਸ ਵਿੱਚ ਪੈ ਗਈ ਆ।
ਹਾਂਜੀ, ਇਹ ਜਰਸੀ ਕ੍ਰੋਸ ਚ ਕਹਿ ਸਕਦੇ ਚਲੋ ਆਪਾਂ ਕਹਿ ਲਈਏ।
ਅੱਛਾ ਜੀ, ਜਰਸੀ ਦੇਸੀ ਮਿਕਸ ਕ੍ਰੋਸ ਕਹਿ ਸਕਦੇ ਆਪਾਂ।
ਹਾਂਜੀ, ਮਿਕਸ ਕ੍ਰੋਸ ਕ੍ਰੋਸ।
ਠੀਕ ਹੈ ਜੀ, ਠੀਕ ਹੈ। ਸੋ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਨੂੰ ਇਹ ਜਿਹੜੀ ਵਹਿੜ ਦਿਖਾਉਣ ਜਾ ਰਹੇ ਹਾਂ, ਦਿਖਾ ਰਹੇ ਹਾਂ, ਤਕਰੀਬਨ 2 ਦਿਨ ਹਜੇ ਇਸਨੇ ਆਰਾਮ ਨਾਲ ਲੈ ਜਾਣੇ ਹਨ। ਜਿਹੜੀ ਤੁਸੀਂ ਵੇਖ ਰਹੇ ਹੋ ਦੋਸਤੋ, ਅਡਰ ਤੇ ਥੋੜੀ ਭਲ ਹੈਗੀ ਆ। ਬਾਕੀ ਜਿਹੜਾ ਥਣ ਥੂਣ ਆ, ਉਹਦਾ ਜਿਹੜਾ ਆਕਾਰ ਆ, ਸ਼ੇਪ ਆ, ਤੁਸੀਂ ਖੁਦ ਆ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਚੰਗਾ ਸੋਹਣਾ ਥਣ ਦੋਸਤੋ ਅੱਗੇ ਬਣ ਜਾਵੇਗਾ, ਕਿਉਂਕਿ ਥੋੜਾ ਜਿਹਾ ਆਕਾਰ ਥਣ ਦਾ ਬਿਲਕੁਲ ਛੋਟਾ ਜਿਹਾ ਹੈਗਾ। ਬਾਕੀ ਤੁਸੀਂ ਵੀਡੀਓ ਦੇ ਵਿੱਚ ਬਿਲਕੁਲ ਨਿਗਾਹ ਮਾਰ ਸਕਦੇ ਹੋ। ਠੀਕ ਆ। ਸੋ ਜਗਰੂਪ ਵੀਰ ਜੀ, ਇਹ ਕਿੰਨਾ ਕੁ ਮਿਲਕ ਕਰ ਦੇਗੀ ਵੈੜ?
ਇਹ ਵੀਰ ਜੀ 15-16 ਕਿਲੋ ਦੁੱਧ ਰਮਾਨ ਨਾਲ ਦੇ ਦੂਗੀ।
ਠੀਕ ਆ ਜੀ, 15-16 ਲੀਟਰ ਦੀ ਮਿਲਕ ਕਪੈਸਿਟੀ ਕਰ ਦੇਵੇਗੀ ਜੀ।
ਹੈ। ਹਾਂਜੀ, ਦੇ ਦੇਣੀ।
ਠੀਕ ਆ ਜੀ, ਠੀਕ ਆ। ਸੋ ਮੂੰਹੋਂ ਕੁਝ ਪਤਾ ਹੈਗਾ ਜੀ, ਮੂੰਹੋਂ ਕੋਈ ਕਿੰਨੇ ਦੰਦੀ ਹੈਗੀ ਹੈ ਜੀ ਇਹ?
ਨਹੀਂ, ਮੂੰਹ 'ਚ ਵੀ ਵੇਖੀ ਨਹੀਂ।
ਠੀਕ ਹੈ ਜੀ, ਠੀਕ ਆ। ਸੋ ਕਿਸਾਨ ਵੀਰੋ, ਤਕਰੀਬਨ 15-16 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਇਹ ਵੈੜ ਕਰ ਦੇਵੇਗੀ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਸ਼ੌਕੀਨ ਹੋਣ ਇਹ ਵੈੜ ਖਰੀਦਣ ਦੇ, ਉਹ ਜ਼ਰੂਰ ਖਰੀਦ ਸਕਦੇ ਹੋ। ਸੋ ਜਗਰੂਪ ਵੀਰ ਜੀ, ਕੀ ਮੁੱਲ ਵਾੜੀ, ਕੀ ਇਹਨਾਂ ਦਾ ਕੀ ਕਰਦੇ ਪਏ ਰੇਟ?
ਮੁੱਲ ਇਹਦਾ ਵੀਰ ਜੀ 40,000 ਰੁਪਇਆ।
40,000 ਹੈਗਾ ਜੀ। ਠੀਕ ਆ, ਮੌਕੇ ਤੇ ਮਾਨਤਾਨ ਤਾਂ ਹੁੰਦੇ ਰਹਿੰਦੇ ਆ ਜੀ।
ਹਾਂਜੀ, ਮਾਨ ਤਾਨ ਥੋੜਾ ਬਹੁਤ ਜ਼ਰੂਰ ਕਰਾਂਗੇ।
ਠੀਕ ਆ ਜੀ, ਇਹਨੂੰ ਖੋਲ ਕੇ ਵੀਰ ਜੀ ਤੋਰ ਲਈਏ। ਸੋ ਕਿਸਾਨ ਵੀਰੋ, ਬਾਕੀ ਜਿਹੜੀ ਠੰਡੀ ਬਰੀਡ ਹੈਗੀ ਆ, ਕਿਤੇ ਨਾ ਕਿਤੇ ਕ੍ਰੋਸ ਦੇ ਵਿੱਚ ਬਿਲਕੁਲ ਸ਼ਾਂਤ ਸੁਭਾਅ ਹੈਗਾ। ਜਿਹੜੇ ਮੇਰੇ ਵੀਰ ਨੇ ਇੱਕ ਵਾਜਬ ਰੇਟ ਵਾਲੀ ਵਹਿੜ ਲੈਣ ਦਾ ਕੋਈ ਸੋਚ ਰਿਹਾ, ਉਹ ਜ਼ਰੂਰ ਤੁਸੀਂ ਬਾਈ ਹੋਰਾਂ ਦੇ ਨਾਲ ਸੰਪਰਕ ਕਰਕੇ ਜਿਹੜੀ ਇਹ ਵਹਿੜ ਖਰੀਦ ਸਕਦੇ ਹੋ। ਵਧੀਆ ਥਣ ਹੈਗਾ ਦੋਸਤੋ, ਸੂਣ ਤੋਂ ਬਾਅਦ ਤਕਰੀਬਨ ਮੁੱਠੀ ਭਰ ਥਣ ਹੈਗਾ। ਬਾਕੀ ਜਿਹੜੀ ਵਹਿੜ ਆ ਕਾਫੀ ਵਧੀਆ ਚੰਗੀ ਹੈਗੀ ਆ। ਅਡਰ ਦੀ ਬਣਤਰ ਤੁਸੀਂ ਖੁਦ ਵੇਖ ਸਕਦੇ ਹੋ। ਭਲ ਹੈਗੀ ਥੋੜ੍ਹੀ ਜੀ, ਤਕਰੀਬਨ ਸੂਣ ਤੋਂ ਬਾਅਦ ਹੌਲੀ ਹੌਲੀ ਇਹ ਵੀ ਜਿਹੜੀ ਗਾਇਬ ਹੋ ਜਾਏਗੀ, ਭਲ ਬਿਲਕੁਲ ਸੈੱਟ ਹਵਾਨਾ ਹੋ ਜਾਏਗਾ। ਠੀਕ ਆ। ਬਾਕੀ ਸੋ ਜਗਰੂਪ ਵੀਰ ਜੀ, ਜਿਹੜੇ ਮੁੱਲ ਤੁਸੀਂ ਦੱਸ ਦਿੱਤੇ ਨੇ, ਮਾਨਤਾਨ ਜਿਹੜੇ ਵੀਰ ਆਉਣ ਤੇ ਆਪਾਂ ਖੁੱਲ੍ਹ ਕੇ ਮਾਨਤਾਨ ਜ਼ਰੂਰ ਕਰ ਦੇਣਾ ਜੀ।
ਹਾਂਜੀ। ਹਾਂਜੀ, ਕਰਾਂਗੇ ਮਾਨ ਤਾਨ।
ਠੀਕ ਆ ਜੀ। ਸੋ ਆਪਾਂ ਦੂਜੀ ਵਹਿੜ ਵੀ ਇਹਦੇ ਵੀ ਸਾਨੂੰ ਦੱਸੋ ਡਿਟੇਲ, ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ।
HF cross ਆ ਜੀ।
ਹਾਂਜੀ, ਮੂੰਹ ਚਾਰ ਦੰਦ ਆ।
ਠੀਕ ਆ ਜੀ,
ਤੇ ਸੂਈ ਨੂੰ 2 ਦਿਨ ਹੋ ਗਏ ਨੇ।
ਠੀਕ ਆ ਜੀ,
ਤੇ ਵੱਛੀ ਮਗਰ ਇਹਦੇ, ਤੇ ਦੁੱਧ 11-12 ਕਿਲੋ ਦੁੱਧ ਤਿਆਰ ਆ।
ਠੀਕ ਆ ਜੀ, ਠੀਕ ਆ ਜੀ। ਸੋ ਕਿਸਾਨ ਵੀਰੋ, ਮੂੰਹੋਂ ਜਿਹੜੀ ਇਹ ਚੌਗੀ ਹੈਗੀ ਆ, ਵੀਰ ਹੋਣਾ ਜਿੱਦਾਂ ਦੱਸ ਹੀ ਦਿੱਤਾ ਹੈ। ਬਾਕੀ ਅੱਜ ਤਕਰੀਬਨ ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਸੂਈ ਨੂੰ 4 ਕੁ ਦਿਨ ਹੋ ਗਏ ਆ।
4 ਦਿਨ ਹੋ ਗਏ ਤੇ 11 ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂਜੀ, ਤਿਆਰ ਆ।
ਠੀਕ ਆ। ਤੇ ਕਿੰਨਾ ਕੁ ਦੁੱਧ ਵੀਰ ਜੀ ਕਰਨ ਦੀ ਹੈਗੀ ਆਸ, ਇਹ ਤੋਂ ਕਿੰਨਾ ਕੁ ਕਰ ਦੇਗੀ ਹੋਰ?
ਦੁੱਧ 14-15 ਕਿਲੋ ਕਰ ਆਉਣਾ ਜੀ।
ਠੀਕ ਆ ਜੀ। ਸੋ ਕਿਸਾਨ ਵੀਰੋ, 14-15 ਲੀਟਰ ਦੀ ਮਿਲਕ ਦੀ ਕਪੈਸਿਟੀ ਹੈਗੀ ਇਸ ਵੈੜ ਦੀ। ਪਹਿਲਾ ਸੂਆ ਜਿਹੜਾ ਇਸ ਵਾਰ ਸੂਈ ਹੈਗੀ ਆ ਵੀਰ ਹੋਣਾ ਦੇ ਕੋਲ, ਤੇ ਚੰਗੀ ਵੈੜ ਹੈਗੀ ਆ, ਵੇਖ ਸਕਦੇ ਹੋ ਤੁਸੀਂ। ਬਾਕੀ ਜਿਹੜਾ ਥਣਾਂ ਦਾ ਆਕਾਰ ਆ, ਅਡਰ ਆ, ਉਹ ਤਾਂ ਆਪਾਂ ਤੁਹਾਨੂੰ ਹੋਰ ਵੀ ਨਜ਼ਦੀਕ ਤੋਂ ਜ਼ਰੂਰ ਦਿਖਾ ਦਿੰਦੇ ਆ, ਕਿਉਂਕਿ ਤੁਸੀਂ ਕਾਫੀ ਦੂਰ ਤੋਂ ਜਿਹੜਾ ਆਉਣਾ ਹੁੰਦਾ ਹੈ ਤੇ ਜਿਹੜਾ ਬਿਲਕੁਲ ਤੁਹਾਨੂੰ ਸੰਤੁਸ਼ਟੀ ਹੋ ਜੇ ਚੀਜ਼ ਵੇਖ ਕੇ। ਬਿਲਕੁਲ ਪੱਧਰ ਹਵਾਨਾ ਹੈਗਾ ਦੋਸਤੋ, ਚਾਰੇ ਥਣ ਇੱਕ ਸਾਰ ਇੱਕ ਬਰਾਬਰ ਹਨ। ਹਵਾਨੇ ਦੀ ਸ਼ੇਪ ਬਿਲਕੁਲ ਵਧੀਆ ਹੈਗੀ ਆ। ਕੋਈ ਮੁਸ਼ਕਲ ਕਮੀ ਪੇਸ਼ੀ ਹੋਵੇ ਤੇ ਆਪਾਂ ਵੀਡੀਓ ਦੇ ਵਿੱਚ ਦੱਸਣ ਯੋਗ ਆ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਦੇਵਾਂਗੇ। ਬਿਲਕੁਲ ਪੱਧਰ ਹਵਾਨਾ ਹੈਗਾ, ਕੋਈ ਬਾਈ ਸ਼ਾਈ ਵਾਲਾ ਦੋਨਾਂ ਵੈੜਾਂ ਦੇ ਵਿੱਚ ਕੋਈ ਵੀ ਵੇਖਣ ਵਿੱਚ ਕੰਮ ਨਹੀਂ ਮਿਲਿਆਗਾ। ਬਾਕੀ ਜਗਰੂਪ ਵੀਰ ਜੀ, ਕੀ ਪ੍ਰਾਈਜ਼ ਇਹਨਾਂ ਦੇ ਜੀ?
ਇਹਦਾ ਵੀਰ ਜੀ 37,000 ਰੁਪਇਆ ਪ੍ਰਾਈਸ।
37,000 ਹੈ ਜੀ।
ਠੀਕ ਹੈ ਜੀ। ਸੋ ਮਾਣ ਤਾਨ ਹੋ ਜਾਏਗਾ ਥੋੜ੍ਹਾ ਬਹੁਤਾ ਜੀ।
ਹਾਂਜੀ, ਇਹ 'ਚੋਂ ਵੀ ਹੋ ਜਾਊਗਾ।
ਠੀਕ ਆ ਜੀ। ਮਗਰ ਵੱਛੀ ਦੱਸੀ ਹੈ ਨਾ ਜੀ?
ਹਾਂਜੀ, ਮੱਛੀ।
ਠੀਕ ਆ ਜੀ। ਸੋ ਕਿਸਾਨ ਵੀਰੋ, ਮਗਰ ਵੱਛੀ ਹੈਗੀ ਆ। ਦੂਜੇ ਨੰਬਰ ਜਿਹੜੀ ਵਹਿੜ ਤੁਹਾਨੂੰ ਆਪਾਂ ਦਿਖਾਈ ਆ, ਵੱਛੀ ਵੀ ਵਧੀਆ ਚੰਗੀ ਹੈਗੀ ਆ। ਬਾਕੀ ਜਿਹੜੇ ਵੀਰ ਉਹਨਾਂ ਨੇ ਮੁੱਲ ਆ 37,000 ਰੁਪਈਆ ਦੀ ਡਿਮਾਂਡ ਕੀਤੀ ਆ। ਦੋਨਾਂ ਵਹਿੜਾਂ ਦੇ ਵਿੱਚੋਂ ਜਿਹੜਾ ਮਾਣ ਤਾਨ ਆ, ਮੌਕੇ ਤੇ ਪਹੁੰਚ ਕੇ ਜਿਹੜਾ ਤਸੱਲੀ ਕਰੋਗੇ, ਬਿਲਕੁਲ ਮਾਣ ਤਾਨ ਤੁਹਾਡਾ ਫੁੱਲ ਜ਼ਰੂਰ ਕੀਤਾ ਜਾਵੇਗਾ। ਇਹਨੂੰ ਵੀ ਜਗਰੂ ਵੀਰੇ ਖੋਲ ਲਈਏ। ਬਾਕੀ ਕਿਸਾਨ ਵੀਰੋ, ਜਿਹੜਾ ਕੋਈ ਵੀ ਸੌਦਾ ਕਰਨਾ ਤੁਸੀਂ ਮੌਕੇ ਤੇ ਪਹੁੰਚ ਕੇ, ਘਰੇ ਪਹੁੰਚ ਕੇ, ਅਗਲੇ ਵੀਰ ਦੇ ਕਿੱਲੇ ਤੇ, ਚਾਹੇ ਵਪਾਰੀ ਵੀਰ ਨੇ ਅੱਗੋਂ ਬਿਲਕੁਲ ਆਪਦੀ ਵੀ ਜਿੰਨੀ ਵੀ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਆਪਦੀ ਨਰਕ ਪਰਖ ਜ਼ਰੂਰ ਕਰਕੇ ਲੈ ਕੇ ਆਉਂਦੇ ਆ। ਬਾਕੀ ਤੁਹਾਡਾ ਵੀ ਫਰਜ਼ ਬਣਦਾ ਵੀ ਅਗਲੇ ਕਿੱਲੇ ਤੇ ਪਹੁੰਚ ਕੇ ਜਿਹੜਾ ਬਿਲਕੁਲ ਆਪਣੀ ਤਸੱਲੀ ਜ਼ਰੂਰ ਕਰਨੀ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਕਿਸੇ ਦਾ ਨਹੀਂ ਰਹਿ ਜਾਂਦਾ ਕਿ ਜਦੋਂ ਤੁਸੀਂ ਆਪਣੇ ਅਗਲੇ ਕਿਸੇ ਕਿੱਲੇ ਤੋਂ ਜਦੋਂ ਕੋਈ ਪਸ਼ੂ ਲੈ ਕੇ ਚਲੇ ਜਾਂਦੇ ਹੋ, ਤਦ ਤੱਕ ਗਰੰਟੀ ਹੁੰਦੀ ਹੈ ਵੀਰੋ, ਕਿਉਂਕਿ ਹਰ ਇੱਕ ਵੀਰ ਜਿਹੜਾ ਕੋਈ ਬਿਜ਼ਨਸ ਕਰਦਾ, ਵਪਾਰ ਕਰਦਾ, ਉਦੋਂ ਤੱਕ ਹੀ ਜਿਹੜੀ ਗਰੰਟੀ ਹੈਗੀ ਆ। ਬਾਕੀ ਜਦੋਂ ਤੁਸੀਂ ਅੱਗੇ ਲੈ ਜਾਂਦੇ ਹੋ ਕਿੱਲੇ ਤੋਂ, ਤੇ ਉਹ ਤੁਹਾਡਾ ਮਤਲਬ ਕਿ ਰਿਸਪੋਂਸੀਬਿਲਟੀ ਬਣਦੀ ਹੈ, ਤੁਹਾਡੀ ਜ਼ਿੰਮੇਵਾਰੀ ਵਿੱਚ ਤੁਸੀਂ ਆਪ ਖੁਦ ਲੈ ਕੇ ਜਾਂਦੇ ਹੋ। ਠੀਕ ਆ ਜਗਰੂ ਵੀਰੇ। ਹੋਰ ਵੀਰ ਜੀ ਕਿਸੇ ਤਰ੍ਹਾਂ ਦੀ ਕੋਈ ਦੱਸਣਾ ਹੋਵੇ ਵੀ ਧਾਰ ਧੂਰ ਦੀ ਵੀਰ ਜੀ ਜਿਹੜੀ ਆ ਸੂਈ ਵੈੜ ਕਿਵੇਂ ਆ ਜੀ?
ਇਹ ਵੀ ਚੋਣ ਇੱਕ ਨੰਬਰ ਪਾਸ ਹੈ, ਵਧੀਆ ਚਵਾਈ ਲੱਗੀ ਗਾਂ ਨੂੰ ਤੇ ਵੰਗਾ ਪਾਉਣ ਦੀ ਨਹੀਂ ਲੋੜ।
ਠੀਕ ਆ ਜੀ। ਠੀਕ ਆ ਜੀ। ਮਤਲਬ ਕਿ ਲੇਡੀਜ਼ ਵੀ ਚੋਣੀ ਚਾਹੁਣ ਦੇ ਚੋ ਸਕਦੇ ਹਨ, ਮਤਲਬ ਕਿ ਬੱਚੇ ਤੋਂ ਲੈ ਕੇ ਲੇਡੀਜ਼ ਕੋਈ ਆਰਾਮ ਨਾਲ ਚੋਈ ਕਰ ਸਕਦਾ।
ਹਾਂਜੀ, ਕੋਈ ਵੀ ਚੋ ਸਕਦਾ ਇਹਨੂੰ। ਹਾਂਜੀ, ਕੋਈ ਵੀ, ਕੋਈ
ਠੀਕ ਆ। ਬਾਕੀ ਵੀਰ ਜੀ ਗਰਮੀ ਦੇ ਵਿੱਚ ਵੀ ਇਹਨਾਂ ਬਰੀਡ ਦੇ ਵਿੱਚ, ਇਹ ਨਸਲ ਦੇ ਵਿੱਚ ਕੋਈ ਜ਼ਿਆਦਾ ਵੀ ਹੈਗਾ ਨਹੀਂ ਗਾ,
ਨਹੀਂ, ਕੋਈ ਦਿੱਕਤ ਗਰਮੀ 'ਚ ਇਹਨਾਂ ਦੋ ਗਾਵਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ।
ਕੋਈ ਦੁੱਧ ਘਟਣ ਵਧਣ ਦੀ ਕੋਈ ਹੈਗੀ ਨਹੀਂ ਗੱਲਬਾਤ।
ਨਾ ਜੀ ਨਾ।
ਠੀਕ ਆ, ਮੇਨਟੇਨ ਬਣਿਆ ਰਹੂਗਾ ਦੁੱਧ ਬਿਲਕੁਲ ਜੀ।
ਹਾਂਜੀ ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾਂ ਦੇ ਕੋਲ ਦੋ ਵਹਿੜਾਂ, ਦੋਨੇ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ ਨੇ ਦੋਸਤੋ। ਜਿੰਨੇ ਕੁ ਵੀਰ ਹੋਣਾਂ ਨੇ, ਕਿਉਂਕਿ ਵਪਾਰ ਲਾਈਨ ਹੈਗੀ ਵੀਰ ਹੋਣਾਂ ਦੀ, ਜਿੰਨੀ ਕੁ ਜਾਣਕਾਰੀ ਵੀਰ ਹੋਣਾਂ ਨੇ ਅੱਗੋਂ ਲੈ ਕੇ ਆਉਂਦੇ ਨੇ, ਜਿੰਨਾ ਕੁ ਪਤਾ ਹੁੰਦਾ ਉਹ ਤੁਹਾਡੇ ਸਾਰੇ ਵੀਰਾਂ ਦੇ ਨਾਲ ਬਿਲਕੁਲ ਆਪਾਂ ਸ਼ੇਅਰ ਕਰਦੇ ਹੈਗੇ ਆ। ਕਿਉਂਕਿ ਜੇ ਕੋਈ ਕਮੀ ਪੇਸ਼ੀ ਵੀ ਹੋਵੇ ਉਹ ਵੀ ਬਿਲਕੁਲ ਮੌਕੇ 'ਤੇ ਦੱਸੀ ਦੀ ਆ। ਬਾਈ ਹੋਰਾਂ ਨੂੰ ਵੀ ਰਿਕੁਐਸਟ ਕਰੀਦੀ ਹੈ ਵੀ ਸੋ ਜੇ ਕੋਈ 19 ਇੱਕੀ ਹੁੰਦੀ ਹੈ ਪਸ਼ੂ ਦੇ ਵਿੱਚ, ਉਹ ਪਹਿਲਾਂ ਡਿਸਕਸ ਆਪਣੇ ਦੇ ਨਾਲ ਜ਼ਰੂਰ ਕਰਦੇ ਹਨ, ਕਰ ਵੀ ਲੈਂਦੇ ਨੇ। ਬਾਕੀ ਸਾਡਾ ਜਿਹੜਾ ਮਕਸਦ ਹੈਗਾ ਵੀਰ ਜੀ ਇਕੱਲਾ ਵੀਡੀਓ ਬਣਾਉਣ ਦਾ ਹੈਗਾ। ਬਾਕੀ ਜਿਹੜੀ ਤੁਸੀਂ ਨਰਕ ਪਰਖ ਆਪਣੀ ਜਿਹੜੀ ਮੌਕੇ 'ਤੇ ਕਿੱਲੇ 'ਤੇ ਪਹੁੰਚ ਕੇ ਬਾਈ ਹੋਰਾਂ ਦੇ ਕਿਸੇ ਵਪਾਰੀ ਵੀਰ ਦੇ ਕੋਲ ਕਿੱਲੇ 'ਤੇ ਪਹੁੰਚ ਕੇ ਤੁਸੀਂ ਖੁਦ ਨੇ ਕਰਨੀ ਹੈਗੀ ਆ। ਸੋ ਜਿਹੜੀ ਆ ਆਪਣੀ ਨਰਕ ਪਰਖ ਤੁਸੀਂ ਦੋਸਤੋ ਖੁਦ ਚੁਆਈ ਦੋ ਡੰਗ ਦੀ ਕਰਿਆ ਕਰੋ ਜਿਹੜਾ ਪਸ਼ੂ ਸੂਇਆ ਹੈਗਾ। ਬਾਕੀ ਤਸੱਲੀ ਤੁਹਾਡੀ ਆਪਣੀ ਖੁਦ ਦੀ ਹੈਗੀ ਆ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।